ਹੈਗੀ ਤਾਂ ਮੈਂ ਸ੍ਰੀ ਦੇਵੀ ਵਰਗੀ ਹੋਈ ਆ, ਪਰ ਘਰ ਦੀ ਕਬੀਲਦਾਰੀ ਨੇ ਰੋਲ ਕੇ ਰੱਖਤੀ।
ਨਹੀਂ ਆਪਦੀ ਤਾਂ ਨੂੰਹ ਨਾਲ ਤੇਰੀ ਬਣਦੀ ਨੀਗੀ, ਉਹਦਾ ਤਾਂ ਸਾਰਾ ਦਿਨ ਚਮੜਾ ਪੱਟੀ ਜਾਂਦੀ ਆ।
ਬੋਲ ਭਗਤਾ ਚੀਨ ਟਪਾਕ ਚੀਨ ਟਪਾਕ ਚੀਨ ਟਪਾਕ।
ਡਮ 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 ਡਮ।
ਹਾਏ ਹਾਏ, ਮੈਂ ਤਾਂ ਮਰ ਗਈ ਵੇ ਜਮੀ ਪੁੱਤ, ਮੇਰੇ ਤਾਂ ਗਿੱਟੇ ਗੋਡੇ ਬਾਹਲੇ ਦੁਖੀ ਜਾਂਦੇ ਆ, ਬਾਹਲੀ ਦਰਦ ਹੁੰਦਾ।
ਮੈਂ ਤਾਂ ਤੈਨੂੰ ਕਿੰਨੇ ਵਾਰੀ ਤਾਂ ਕਿਹਾ ਵੀ ਕੰਮ ਘੱਟ ਕਰ ਲਿਆ ਕਰ, ਆਪਦੀ ਸਿਹਤ ਦਾ ਖਿਆਲ ਰੱਖਿਆ ਕਰ।
ਖਿਆਲ ਕੀ ਸਵਾਹ ਰੱਖਾਂ, ਕੰਮ ਤਾਂ ਫੇਰ ਮੈਨੂੰ ਸਾਰਾ ਕਰਨਾ ਪੈਂਦਾਗਾ, ਹੋਰ ਕਿਹੜਾ ਕੋਈ ਕੰਮ ਆਈ ਬੈਠੀ ਹੈਗੀ। ਜੇ ਤੇਰਾ ਵਿਆਹ ਹੋ ਜੇ ਪੁੱਤ, ਮੈਂ ਤਾਂ ਮੰਜੇ ਤੋਂ ਪੈਰ ਜਮੀ ਨਾ ਲਾਹਾਂ।
ਮਾਂ ਫਿਰ ਕੀ ਕਰੀਏ ਹੁਣ, ਜਦੋਂ ਮੇਰਾ ਵਿਆਹ ਹੁੰਦਾ ਨਹੀਂ, ਇਹ 'ਚ ਮੇਰੀ ਕੀ ਗਲਤੀ ਹੈ ਭਲਾ?
ਪੁੱਤ ਤੇਰੀ ਤਾਂ ਕੀ ਗਲਤੀ ਹੈਗੀ, ਕੀ ਵੀ ਤੁਹਾਨੂੰ ਪੁੱਤਾ ਕਿਹੜਾ ਭਾਨੀ ਮਾਰਦਾਗਾ, ਲੋਕਾਂ ਨੂੰ ਪਤਾ ਨਹੀਂ ਕੀ ਮਿਲਦਾ ਭਾਨੀ ਮਾਰ ਕੇ।
ਉਹ ਮਾਤਾ ਭਾਨੀ ਕਿਹਨੇ ਮਾਰਨੀ ਹੈ, ਅੱਜ ਕੱਲ ਕੁੜੀਆਂ ਹੀ ਨੌਕਰੀ ਵਾਲੇ ਮੁੰਡੇ ਭਾਲਦੀਆਂ ਨੇ।
ਆਪ ਕਿਹੜਾ ਉਹ ਜੱਜ ਲੱਗੀਆਂ ਨੇਗੀਆਂ, ਕਿਹੜੀ ਦਾ ਆਪਾਂ ਨੂੰ ਪਿਛਲੀ ਵਾਰ ਰਿਸ਼ਤਾ ਆਇਆ ਸੀ, ਉਹ ਵੀ ਘਰ ਦੀ ਕੰਮ ਕਰਦੀ ਸੀ, ਪਤਾ ਨਹੀਂ ਕੀ ਚੱਕਰ ਪੈ ਗਿਆ।
ਹੂੰ ਹੂੰ ਮਾਤਾ ਚੱਕਰ ਵਾਲੀ ਕੀ ਗੱਲ ਹੈ ਇਹਦੇ 'ਚ? ਤੂੰ ਮੈਨੂੰ ਐਂ ਦੱਸ, ਉਹ ਕੁੜੀ ਸੀ ਸ਼ਹਿਰ ਦੀ, ਆਪਣੇ ਉਹ ਕਿੱਥੋਂ ਕੰਮ ਕਰ ਲੈਂਦੀ ਆ ਕੇ ਘਰੇ? ਮੈਨੂੰ ਐਂ ਦੱਸ, ਤੂੰ ਤੇਰੇ ਨਾਲ ਉਹ ਗੋਹਾ ਸਟਿਆ ਦਿੰਦੀ?
ਪੁੱਤ ਗੋਹਾ ਨਹੀਂ ਸਟਿਆਉਂਦੀ, ਮਾੜਾ ਮੋਟਾ ਤੇ ਮੇਰੇ ਨਾਲ ਕਰਾਉਂਦੀ, ਚੁੱਲ੍ਹੇ ਚੌਂਤਰੇ ਦਾ ਕਰਦੀ, ਹੌਲੀ ਹੌਲੀ ਮੈਨੂੰ ਆਪੇ ਲੱਗ ਜਾਂਦੀ ਆਪਦੇ ਕੰਮ ਤੇ।
ਮੈਂ- ਮੈਨੂੰ ਤਾਂ ਐਂ ਲੱਗਦਾ ਤੇਰੇ ਨਾਲ ਉਹਨੇ ਚੁੱਲ੍ਹੇ ਦਾ ਵੀ ਨਹੀਂ ਕਰਾਉਣਾ ਸੀ।
ਚੱਲ ਦੇਖ ਲੈ ਪੁੱਤ, ਤੇਰੀ ਮਰਜ਼ੀ ਆ, ਕਿੱਥੋਂ ਰਿਸ਼ਤਾ ਹੋਊਗਾ, ਮੇਰੇ ਤਾਂ ਬਾਹਲੇ ਗਿੱਟੇ ਗੋਡੇ ਦੁਖਦੇ ਨੇ, ਪਤਾ ਨਹੀਂ ਕਿੱਦੇ ਹੋਊਗਾ।
ਹੋ ਜੂਗਾ, ਆਪੀ ਹੋ ਜੂ, ਤੂੰ ਚਿੰਤਾ ਨਾ ਕਰਿਆ ਕਰ ਇਹਦੀ।
ਚੱਲ ਤੂੰ ਬੈਠ, ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ।
ਚੱਲ ਲੈ ਆ ਫਿਰ।
ਹਾਏ ਵੇ ਬਾਹਲੇ ਦੁਖਦੇ ਨੇ।
ਬੋਲ ਮਾਰਦੀ ਵੀਰਪਾਲ।
ਕੀ ਆ ਮੰਮੀ ਜੀ?
ਉਰੇ ਆ, ਇੱਧਰ ਬਹਿ ਜਾ ਕੇ।
ਕੀ ਆ ਦੱਸੋ ਕੀ ਕਹਿੰਦੇ?
ਮੈਂ ਤੈਨੂੰ ਐ ਕਹਿਨੀ ਆ, ਉਹੀ ਸਾਰਾ ਦਿਨ ਸਿੰਪਲ ਜੀ ਬਣੀ ਰਹਿਣੀ ਹੈਗੀ, ਤੂੰ ਮਾੜਾ ਮੋਟਾ ਮੇਕਅਪ ਕਰ ਲਿਆ ਕਰ। ਆ ਮੇਰੇ ਕਨੀ ਦੇਖ ਲਿਆ ਕਰ, ਮੈਂ ਵੀ ਤਾਂ ਲਾਉਣੀ ਹੋਈ ਸਾਰਾ ਦਿਨ ਸੁਰਖੀ ਬਿੰਦੀ ਲਾਈ ਰੱਖਦੀ ਆ ਮੈਂ।
ਕੀ ਦੇਖਾਂ ਮੰਮੀ ਤੇਰੇ ਵੱਲ?
ਜਦੋਂ ਆਪਾਂ ਪਰਸੋਂ ਨੰਬਰਦਾਰਾਂ ਦੇ ਖੰਡ ਪਾਠ ਤੇ ਗਈਆਂ ਸੀ, ਲੋਕ ਉੱਥੇ ਪਤਾ ਕੀ ਕਹਿੰਦੇ ਸੀ?
ਕੀ ਕਹਿੰਦੇ ਸੀ ਮੰਮੀ ਲੋਕ?
ਉੱਥੇ ਕਹਿੰਦੇ ਕਿ ਨਾ ਅਵਤਾਰ ਦੀ ਕਹਿੰਦੇ ਬਹੂ ਨਾਲੋਂ ਤਾਂ ਕਹਿੰਦੇ ਉਹਦੀ ਮਾਂ ਵਧੀਆ ਜੱਚਦੀ ਆ, ਕਹਿੰਦੇ ਸੁਰਖੀ ਬਿੰਦੀ ਲਾਉਂਦੀ ਆ।
ਕਹਿੰਦੇ ਤਾਂ ਕਹੀ ਜਾਂਦੇ ਮੰਮੀ ਜੀ, ਮੈਂ ਜਦੋਂ ਪਹਿਲੇ ਦਿਨ ਹੀ ਨਹੀਂ ਮੇਕਅਪ ਜਿਹਾ ਕੀਤਾ ਤੇ ਨਾ ਹੀ ਮੇਕਅਪ ਮੈਨੂੰ ਚੰਗਾ ਲੱਗਦਾ, ਮੈਨੂੰ ਤਾਂ ਸਾਦਗੀ ਚੰਗੀ ਲੱਗਦੀ, ਮੈਂ ਤਾਂ ਸਾਦੇ ਪੰਚ ਹੀ ਰਿਹਾ ਕਰੂੰਗੀ।
ਨਹੀਂ ਉਹ ਜਿਹੜੀ ਕਿੱਟ ਜੀ ਲਿਆ ਰੱਖੀ ਹੈ ਮੇਕਅਪ ਦੀ, ਇੰਨੀ ਸੁਰਖੀ ਹੈ, ਬਿੰਦੀ ਹੈ, ਉਹਦੇ ਵਿੱਚ ਇੰਨਾ ਕੁਛ ਆ, ਅੱਖਾਂ ਤੇ ਲਾਉਣ ਵਾਲਾ ਮਸਕਾਰਾ ਜਾਏਗਾ, ਉਹ ਕਾਹਦੇ ਵਾਸਤੇ ਲਈਆਂ ਫਿਰ ਤੂੰ?
ਮੰਮੀ ਉਹ ਐ ਲਾਉਣ ਖਾਤਰ ਨਹੀਂ ਹੈਗਾ, ਕਿਸੇ ਵਿਆਹ ਸ਼ਾਦੀ ਪ੍ਰੋਗਰਾਮ ਤੇ ਤਾਂ ਲਾਇਆ ਜਾਂਦਾਗਾ, ਪਿੰਡ 'ਚ ਲਾ ਕੇ ਤਾਂ ਨਹੀਂ ਹੁਣ ਫਿਰਦੇ ਰਹਿਣਾ, ਘਰੇ ਵੀ ਨਹੀਂ ਕੋਈ ਲੱਗਦਾ ਹੁੰਦਾਗਾ ਵੀ ਰੋਜ਼ ਹੀ ਲਿਪਸਟਿਕ ਲਾ ਲਓ, ਬਿੰਦੀ ਲਾ ਲਓ, ਸਾਦਗੀ ਪੰਚ ਹੀ ਰਹਿਣਾ ਪੈਂਦਾ ਹੈਗਾ।
ਆ ਲੋਕਾਂ ਦੀਆਂ ਬਹੂਆਂ ਇੰਨੇ ਇੰਨੇ ਵਧੀਆ ਸੋਹਣੀਆਂ ਬਣ ਕੇ ਰਹਿੰਦੀਆਂ ਨੇਗੀਆਂ, ਤੇਰੇ ਵਾਂਗੂ ਤਾਂ ਕੋਈ ਨਹੀਂ।
ਫਿਰ ਲੋਕਾਂ ਦੀਆਂ ਰਹਿੰਦੀਆਂ ਹੋਣੀਆਂ, ਪਰ ਮੈਂ ਲੋਕਾਂ ਦੀ ਰੀਸ ਨਹੀਂ ਕਰਦੀ, ਮੈਂ ਤਾਂ ਆਪਦੇ ਮਨ ਦੀ ਕਰਨੀ ਹੈਗੀ।
ਨਹੀਂ ਜੇ ਤਾਂ ਆਪਦੀ ਮਨ ਦੀ ਕਰਨੀ ਹੈ, ਨਹੀਂ ਸੁਰਖੀ ਬਿੰਦੀ ਲਾਉਣੀ, ਉਹ ਬਕਸਾ ਜਾਂ ਮੈਨੂੰ ਫੜਾ ਦੇ, ਮੈਂ ਲਾ ਲਿਆ ਕਰੂੰਗੀ।
ਮੰਮੀ ਤੁਸੀਂ ਲਾਇਆ ਕਰੋਗੇ ਮੇਕਅਪ ਦਾ ਸਮਾਨ?
ਕਿਉਂ ਮੈਂ ਲਾ ਨਹੀਂ ਸਕਦੀ ਹੈਗੀ? ਇੰਨੇ ਪੈਸੇ ਲਾ ਕੇ ਇੰਨਾ ਮਹਿੰਗਾ ਸਮਾਨ ਹੈ, ਉਹੀ ਤਾਂ ਨਹੀਂ ਸਿੱਟਣਾ ਹੈਗਾ।
ਮੰਮੀ ਸਿੱਟਦੀ ਥੋੜੀ ਹੈਗੀ, ਕਿਸੇ ਪ੍ਰੋਗਰਾਮ ਤੇ ਵਿਆਹ ਸ਼ਾਦੀ ਚ ਲਾਇਆ ਕਰੂੰਗੀ।
ਨਾ ਵਿਆਹ ਸ਼ਾਦੀ ਰੋਜ਼ ਹੀ ਆਉਂਦੇ ਨੇ, ਉਦੋਂ ਨੂੰ ਉਹਦੀ ਡੇਟ ਟੱਪ ਜੂ। ਜਾਂ ਮੈਨੂੰ ਲਿਆ ਕੇ ਦੇ, ਮੈਂ ਲਾਇਆ ਕਰੂੰਗੀ।
ਲਿਆ ਦਾਂ ਨਾ। ਹੁਣ ਬੁੜੀ ਹੋ ਕੇ ਇਹਦੇ ਮੇਕਅਪ ਜ਼ਿਆਦਾ ਆ ਗਿਆ। ਅਹ ਬੁੱਢੀ ਘੋੜੀ ਲਾਲ ਲਗਾਵਾਂ। ਹੁਣ ਤੇਰੇ ਲਾਲ ਲਿਪਸਟਿਕਾਂ ਸੋਹਣੀਆਂ ਲੱਗਣਗੀਆਂ, ਨਹੀਂ ਤੇਰੇ ਫੇਸ ਪਾਊਡਰ ਸੋਹਣਾ ਲੱਗੂਗਾ, ਬਿੰਦੀਆਂ ਸੋਹਣੀਆਂ ਲੱਗਣਗੀਆਂ। ਕਹਿੰਦੀ ਆ ਲਿਆ ਦੇ ਤੇਰੇ ਵਾਲੀ ਕਿੱਟ। ਲੈ ਲਾ ਲਾ, ਦੇਖੂੰਗੀ ਕਿੰਨੀ ਕੁ ਸੋਹਣੀ ਲੱਗੇਗੀ। ਫੇਰ ਕਿਹੜਾ ਤੂੰ ਜਵਾਨੀ ਆਜੂ ਤੇਰੇ ਤੇ। ਨਾ, ਚਿੱਟਾ ਝੱਟਾ ਹੋ ਰਿਹਾ ਹੁਣ, ਇਹਦੇ ਲਾਲ ਲਿਪਸਟਿਕਾਂ ਸੋਹਣੀਆਂ ਲੱਗਣਗੀਆਂ। ਜਮੀ ਸੰਗ ਨਹੀਂ। ਆ ਲਓ ਮੰਮੀ ਜੀ।
ਦੇਖਾਂ ਤਾਂ ਸਹੀ ਖੋਲ ਕੇ। ਨੂੰ ਮੈਂ ਮਰ ਜਾ, ਉਵੇਂ ਜਿਵੇਂ ਪਈਆਂ ਨੇ। ਦੇਖੀ, ਲੈ ਲੈ ਲੈ, ਜਮੀ ਨੀ ਲਾਈਆਂ ਹੈਗੀਆਂ। ਵੀ ਦੱਸ, ਤੂੰ ਇੰਨੀਆਂ ਇੰਨੀਆਂ ਮਹਿੰਗੀਆਂ ਲਿਆਉਣੀ ਆ, ਲਾ ਤਾਂ ਲਿਆ ਕਰ। ਆ ਲੋਕਾਂ ਦੀਆਂ ਵਧੀਆ ਸੋਹਣੀਆਂ ਬਣ ਕੇ ਰਹਿੰਦੀਆਂ ਨੇਗੀਆਂ ਸਾਰਾ ਦਿਨ। ਲੈ ਅੜਦੀ ਨਹੀਂ ਹੈਗੀ, ਜੇ ਤਾਂ ਇਹ ਖੋਲੇ ਡਾਵੇ ਫੇਰ ਤਾਂ ਅੜੀ। ਚੱਲ ਤੂੰ ਐਂ ਕਰ, ਤੂੰ ਤਾਂ ਕੰਮ ਕਰ ਲੈ, ਮੈਂ ਦੇਖਦੀ ਆ ਜਾ ਕੇ, ਮੈਂ ਲਾ ਕੇ ਦੇਖਦੀ ਆ ਵੀ ਕਿੰਨੀ ਕੁ ਸੋਹਣੀ ਲੱਗਦੀ ਆ। ਮੈਂ ਦੇਖਦੀ ਹਾਂ ਹੁਣ ਲਾ ਕੇ ਸਾਰਾ ਕੁਝ। ਪਾਊਡਰ ਪਿਆ ਹੈਗਾ, ਇਹ ਲਾ ਲੈਣੀ ਹੈਗੀ। ਇੰਨੀਆਂ ਇੰਨੀਆਂ ਨੌ ਪਾਲਸਾਂ ਲਿਆ ਰੱਖੀਆਂ ਨੇਗੀਆਂ। ਲੈ ਮੈਂ ਤਾਂ ਜਦੋਂ ਪਹਿਲਾਂ ਉਦੋਂ ਇੰਨਾ ਇੰਨਾ ਲਾਉਂਦੀ ਹੁੰਦੀ ਸੀ, ਲੋਕ ਮੇਰੀਆਂ ਤਾਰੀਫਾਂ ਕਰਦੇ ਸੀ ਵੀ ਇੰਨੀ ਸੋਹਣੀ ਲੱਗਦੀ ਹੈ। ਇਹਦੇ ਪਤਾ ਨਹੀਂ ਕਿਉਂ ਨਹੀਂ ਸ਼ੌਂਕ ਹੈਗਾ ਕਿਸੇ ਚੀਜ਼ ਦਾ। ਹੁਣ ਦੇਖੀ ਮੈਂ ਕਿੰਨੀ ਸੋਹਣੀ ਲੱਗੂ ਲਾ ਕੇ। ਬਸ ਸੰਦੂਰ ਰਹਿ ਗਿਆ, ਸੰਦੂਰ ਵੀ ਭਰ ਹੀ ਲੈਂਦੀ ਹਾਂ ਮੈਂ, ਆਹੀ ਲਾ ਲੈਂਦੀ। ਚਲੋ ਖਬਰ ਕਹੀ ਜੀ ਹੈ, ਸ਼ੌਂਕ ਹੀ ਨਹੀਂ ਹੈਗਾ ਕਿਸੇ ਚੀਜ਼ ਦਾ।
ਆ ਯਾਰ, ਮੂੰਹ ਹੱਥ ਜਿਹਾ ਧੋ ਕੇ ਨਾ ਰੋਟੀ ਰਾਟੀ ਖਾ ਕੇ ਆਰਾਮ ਕਰਦੇ ਆਂ ਦਸ ਮਿੰਟ।
ਦੇਖੀ ਮੈਂ ਤਾਂ ਕਿੰਨੀ ਸੋਹਣੀ ਲੱਗਦੀ ਆ ਹਨਾ ਮੇਕਅਪ ਕਰਕੇ। ਆ ਤਾਂ ਮੈਂ ਸਾਂਭਦਾ ਨਹੀਂ, ਫੇਰ ਵੀ ਲਾ ਲਿਆ ਕਰੂੰਗੀ। ਵੀਰਪਾਲ ਨੂੰ ਦਿਖਾਉਣੀ ਆ, ਖਬਰ ਮੈਨੂੰ ਦੇਖ ਕੇ ਅਕਲ ਆਈ ਜਾਵੇ ਉਹਨੂੰ।
ਵੀਰਪਾਲ, ਵੀਰਪਾਲ, ਉਹ ਕੌਣ ਆਇਆ?
ਮੰਮੀ ਹੋਊਗੀ ਜੀ, ਹੋਰ ਕੌਣ ਹੈਗਾ? ਮੰਮੀ ਜੀ ਆ ਕੀ ਕੀਤਾਗਾ? ਸਾਰਾ ਮੂੰਹ ਸਿਰ ਲਿਪੀ ਬੈਠੇ ਹੋ ਮੇਕਅਪ ਨਾਲ।
ਤੂੰ ਤਾਂ ਨਹੀਂ ਮੇਕਅਪ ਕਰਦੀ, ਜੇ ਮੈਂ ਕਰ ਲਿਆ ਫਿਰ ਕੀ ਹੋ ਗਿਆ? ਤੈਨੂੰ ਕੋਈ ਤਕਲੀਫ ਹੋ ਗਈ?
ਆ ਉਮਰ ਆ ਮਾਂ ਤੇਰੀ ਆ ਕੁਛ ਕਰਨ ਦੀ? ਸੀਸੇ ਮੂਹਰੇ ਜਾ ਕੇ ਦੇਖ, ਡੈਣ ਲੱਗਦੀ ਹੈਗੀ।
ਚੱਲ ਵੇ ਪਰੇ, ਮੈਂ ਤਾਂ ਬਿਊਟੀ ਕੁਈਨ ਲੱਗਦੀ ਆਂਗੀ, ਤੇਰੀ ਬਹੂ ਤਾਂ ਸੋਹਣੀ ਲੱਗਦੀ ਆ ਮੈਂ।
ਵੀਰਪਾਲ, ਮੰਮੀ ਨੇ ਆ ਮੇਕਅਪ ਦਾ ਇੰਨਾ ਸਮਾਨ ਲਿਆ ਕਿੱਥੋਂ ਹੈ?
ਇਹਨੇ ਮੇਰੇ ਵਾਲੀ ਕਿੱਟ ਲਈ ਹੈ ਜੀ ਮੇਕਅਪ ਵਾਲੀ ਸਮਾਨ ਦੀ, ਸਾਰਾ ਸਮਾਨ ਹੈ ਉਹਦੇ ਵਿੱਚ।
ਹਾਏ ਓਏ ਰੱਬਾ, ਤੂੰ ਇਹ ਸਮਾਨ ਕਿਉਂ ਦਿੱਤਾ ਮੰਮੀ ਨੂੰ? ਆਹ ਦੇਖ ਬੇਸ਼ਕਲ ਹੋਈ ਬੈਠੀ ਐ, ਭੂਤਾਂ ਨੂੰ ਭੈੜੀ ਸ਼ਕਲ ਐ ਇਹਦੀ।
ਮੈਂ ਥੋੜੀ ਦਿੱਤਾ ਜੀ, ਮੈਂ ਤਾਂ ਧੱਕੇ ਨਾਲ ਕਿੱਟ ਖੋਲੀ, ਕਹਿੰਦੀ ਤੂੰ ਨਹੀਂ ਵਰਤਦੀ ਇਹ ਖਰਾਬ ਹੋ ਜਾਊਗਾ, ਮੈਂ ਵਰਤ ਲੂੰਗੀ, ਕਹਿੰਦੀ ਮੈਂ ਲਾ ਲਿਆ ਕਰੂੰਗੀ, ਇੰਨੇ ਪੈਸੇ ਲੱਗੇ ਨੇਗੇ।
ਮੰਮੀ ਜਾ ਵੀਰਪਾਲ ਦਾ ਸਾਰਾ ਸਮਾਨ ਫੜਾ, ਨਾਲੇ ਮੂੰਹ ਧੋ ਕੇ ਆ। ਕਿੱਥੇ ਜਲੂਸ ਕੱਢਿਆ ਹੈਗਾ।
ਮੈਂ ਨਹੀਂ ਦਿੰਦੀ ਹੈਗੀ। ਮੈਂ ਤਾਂ ਆਪਦੀ ਕਿੱਟ ਜੀ ਨਾ ਆਪਦੇ ਕਮਰੇ 'ਚ ਹੀ ਲੈ ਜਾਣੀ ਆ।
ਲੈ ਮੰਮੀ ਫੜਾ ਮੈਨੂੰ ਕਿੱਟ।
ਮੈਂ ਨਹੀਂ ਦਿੰਦੀ ਹੈਗੀ।
ਲੈ ਮੈਨੂੰ ਫੜਾ ਦੇ।
ਤੂੰ ਲਾਉਂਦੀ ਨਹੀਂ, ਵਾਸਤਾ ਨਹੀਂ ਹੈਗੀ।
ਲੈ ਉਰੇ ਫੜਾ, ਉਹ ਜਲੂਸ ਕੱਢੀ ਜਾਨੀ ਹੈਗੀ।
ਹੋਰ ਹੁਣ
ਰਹਿਣ ਦੇ। ਮੈਂ ਜਿੱਤ ਗਈ, ਜਿੱਤ ਗਈ, ਜਿੱਤ ਗਈ, ਜਿੱਤ ਗਈ, ਜਿੱਤ ਗਈ।
ਹਾਏ ਹਾਏ, ਮੇਰੇ ਤਾਂ ਕੂਹਣੀ ਤੇ ਸੱਟ ਵੱਜੀ।
ਉਹ ਕੂਣੀ ਦੇ ਸੱਟ ਤਾਂ ਮੇਰੇ ਹੀ ਵੱਜੀ ਆ, ਮੰਮੀ ਦੇ ਪਤਾ ਨਹੀਂ ਕੀ ਭੂਤ ਸਵਾਰ ਹੋ ਰਿਹਾ ਹੈਗਾ, ਲਹੂ ਪੀ ਰੱਖਿਆ ਹੈਗਾ।
ਹਾਏ ਹਾਏ, ਹੋਰ ਮੇਕਅਪ ਮੇਕਅਪ ਹੋਈ ਜਾਂਦੀ ਹੈਗੀ, ਸਾਰਾ ਦਿਨ ਮੇਕਅਪ ਹੀ ਕਰੀ ਜਾਂਦੀ ਹੈ।
ਹੋਰ ਯਾਰ ਤੁਰਿਆ ਵੀ ਨਹੀਂ ਜਾਂਦਾ।
ਹਾਏ ਹਾਏ, ਕੂਹਣੀ ਬਾਈ ਦੁਖੀ ਜਾਂਦੀ ਹੈ ਮੇਰੇ ਤਾਂ,
ਉਹ ਕੂਣੀ ਤਾਂ ਦੁਖੀ ਜਾਂਦੀ ਐ, ਉਹਨੂੰ ਦੇਖ ਲੈ ਬਾਹਰ ਡਾਲਿਆ ਅੰਦਰ ਕੀ ਕਰਦੀ ਐ।
ਮੇਰੇ ਤਾਂ ਕੂਹਣੀ ਬੜਾ ਦਰਦ ਕਰੀ ਜਾਂਦੀ, ਤੁਸੀਂ ਦੇਖ ਲਓ।
ਉਹ ਤੂੰ ਦੇਖ ਲੈ ਜਾ ਕੇ ਯਾਰ, ਲਹੂ ਪੀ ਰੱਖਿਆ ਹੈਗਾ। ਹੁਣ ਉਹਦੀ ਮੇਕਅਪ ਦੀ ਉਮਰ ਹੈਗੀ? ਜਾਂ ਦੇਖ ਲੈ ਖੜੀ ਹੋ ਕੇ।
ਕਰਨਾ ਕੀ ਹੈਗਾ, ਮੇਕਅਪ ਕਰਦੀ ਹੋਊਗੀ।
ਉਹ ਦੇਖ ਤਾਂ ਲੈ ਜਾ ਕੇ ਕੀ ਕਰਦੀ ਹੈਗੀ।
ਮੈਂ ਦੇਖ ਲੈਣੀ ਹੈਗੀ, ਮੈਂ ਤਾਂ ਪਹਿਲਾਂ ਉਹਨੇ ਮਾਰਤੀ ਜਮਾ। ਓਹੋ ਮੰਮੀ ਲੈ ਖੋਲਦੀ ਐ, ਮੈਨੂੰ ਨਹੀਂ ਪਤਾ ਭਾਈ, ਮੇਰੇ ਤਾਂ ਆਪਦੇ ਵਾਲਾ ਦਰਦ ਹੋਈ ਜਾਂਦਾਗਾ। ਖੋਲਦੀ ਨਹੀਂ ਖੋਲਦੀ ਨਹੀਂ, ਮੈਂ ਤਾਂ ਆਪਦੇ ਕੰਮ ਕਰਦੀ ਆ, ਸਾਰੇ ਕੰਮ ਪਏ ਨੇ ਮੇਰੇ, ਭੰਨਤੀ ਮੇਰੇ ਤਾਂ ਕੂਹਣੀ।
ਲਹੂ ਪੀ ਰੱਖਿਆ ਸਾਰੇ ਟੱਬਰ ਨੇ।
Gogi,
ਹਾਂ ਮੰਮੀ।
ਗੱਲ ਸੁਣ ਪੁੱਤ ਮੇਰੀ, ਮੈਂ ਮਾੜਾ ਜਿਹਾ ਕੰਮ ਜਾਨੀ ਆ, ਤੂੰ ਘਰੇ ਰਹੀਂ।
ਹਾਂ, ਕੰਮ ਤਾਂ ਦੱਸ ਕੀ ਕੰਮ ਜਾਨੀ ਐ?
ਕੰਮ ਪੁੱਤ ਪਹਿਲਾਂ ਦੱਸਦੇ ਨਹੀਂ ਹੁੰਦੇ, ਫਿਰ ਬਣਦਾ ਨਹੀਂਗਾ ਕੰਮ। ਮੈਂ ਆ ਕੇ ਦੱਸੂਗੀ ਤੈਨੂੰ।
ਮੈਂ ਤਾਂ ਜੇ ਕਿਤੇ ਰਿਸ਼ਤੇਦਾਰੀ 'ਚ ਜਾਣਾ ਤਾਂ ਮੈਂ ਛੱਡ ਆਉਣਾ।
ਨਾ ਪੁੱਤ, ਉਰੀ ਜਾਣਾ, ਮੈਂ ਅੱਧੇ ਪੌਣੇ ਘੰਟੇ 'ਚ ਹੀ ਆ ਜਾਊਂਗੀ।
ਚੱਲ ਜਾਇਆ, ਕੋਈ ਨਹੀਂ, ਮੈਂ ਤਾਂ ਘਰੀ ਆ ਫਿਰ।
ਠੀਕ ਹੈ ਪੁੱਤ।
ਪੀ ਲਿਆ ਸੀ ਸੁਲਫਾ। ਭਗਤ ਆਉਂਦੇ ਆ ਮੈਨੂੰ ਲੱਗਦਾ। ਪੰਜ ਸੱਤ ਸੌ ਰੁਪਈਆ ਤਾਂ ਛੱਡਦੇ ਨਹੀਂ।
ਮੱਥਾ ਟੇਕਦੀ ਹਾਂ ਬਾਬਾ ਜੀ।
ਬਹਿ ਜਾਓ ਭਾਈ, ਬਹਿ।
ਬਾਬਾ ਜੀ, ਮੈਂ ਤਾਂ ਬਾਹਲੀ ਦੁਖੀ ਆ, ਗਿੱਟੇ ਗੋਡੇ ਜਮੀ ਜਵਾਬ ਦੇਗੀ, ਤੁਸੀਂ ਤਾਂ ਆਪ ਹੀ ਜਾਣੋ ਜਾਣੀ ਆ। ਬਾਬਾ ਜੀ, ਕੰਮ ਨਹੀਂ ਹੁੰਦਾ, ਸੁੱਖ ਨਾਲ ਮੇਰਾ ਮੁੰਡਾ ਵੀ ਗੱਭਰੂ ਆ।
ਬਸ ਬੀਬਾ, ਅਗਲਾ ਦੁੱਖ ਬਾਬੇ ਆਪ ਦੱਸਣਗੇ। ਘਰ 'ਚ ਜ਼ਬਾਨ ਪੁੱਤ ਹੈ ਤੇਰੇ, ਰਿਸ਼ਤਾ ਨਹੀਂ ਹੁੰਦਾ, ਸੱਚ ਹੈ ਨਾ? ਇਹੀ ਦੁੱਖ ਹੈ ਤੇਰਾ?
ਸੱਤ ਵਚਨ ਆ ਬਾਬਾ ਜੀ, ਗੱਲ ਜਮਾ ਸੱਚੀ ਆ।
ਮਾਤਾ, ਜਿਹੜਾ ਕੁਝ ਤੁਸੀਂ ਕਿਹਾ ਹੈ, ਬਾਬੇ ਆਪ ਹੀ ਜਾਣੀ ਜਾਣ ਨੇ, ਜੋ ਕੁਝ ਕਹਿਣਗੇ ਸੱਚ ਕਹਿਣਗੇ।
ਸੱਚ ਆ ਬਾਬਾ ਜੀ, ਕਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋ, ਮੇਰੇ ਦਿਲ ਦੀਆਂ ਤਾਂ ਤੁਸੀਂ ਜਾਣਦੇ ਹੋ।
ਲੈ ਬੀਬੀ, ਤੇਰਾ ਵੀ ਹੱਲ ਕਰ ਦਿੰਨੇ ਆ। ਆ ਲੈ ਸਵਾਹ ਦੀ ਚੁੰਡੀ ਲੈ ਜਾ, ਆਪਦੇ ਘਰ ਉੱਤੋਂ ਦੀ ਬਾਹਰ ਕੇ ਖਾਲੀ ਥਾਂ 'ਚ ਰੱਖ ਆਈ। ਤੇਰੀ ਬਹੁਤ ਵੱਡੀ ਦੁਸ਼ਮਣ ਐ, ਤੇਰੇ ਕਾਕੇ ਦਾ ਸਾਕ ਨਹੀਂ ਹੋਣ ਦਿੰਦੀ। ਸਾਰੇ ਹੱਲ ਹੋ ਜਾਣਗੇ। ਆ ਮੁੰਡੇ ਨੂੰ ਮੈਡਮ ਦਾ ਰਿਸ਼ਤਾ ਕਰਾਇਆ, ਬਾਹਰ ਜਾਣ ਨੂੰ ਫਿਰਦਾ ਸੀ, ਅੰਗਰੇਜ਼ਾਂ ਦੇ ਫਰਸ਼ ਸਾਫ਼ ਕਰਨ ਨੂੰ ਫਿਰਦਾ ਸੀ, ਇੱਥੇ ਹੀ ਰਿਸ਼ਤਾ ਕਰਾਤਾ, ਰੰਗਲ ਮੰਗਲ ਹੋ ਰਿਹਾ।
ਬਾਬਾ ਜੀ, ਕੋਈ ਨਹੀਂ ਮੇਰੇ ਤਾਂ ਦੁਸ਼ਮਣ, ਨਾ ਮੇਰੇ ਮੁੰਡੇ ਦਾ ਕਿਸੇ ਨਾਲ ਬੈਰ ਆ।
ਬੀਬਾ, ਲੋਕੀ ਮੂੰਹ ਦੇ ਮਿੱਠੇ ਤੇ ਦਿਲ ਦੇ ਕਾਲੇ ਹੁੰਦੇ ਨੇ। ਜਿਹੜੀ ਤੇਰੀ ਦੁਸ਼ਮਣ ਐ, ਸੱਜੇ ਪਾਸੇ ਘਰ ਐ, ਗਵਾਂਢ ਚੋਂ ਹੀ ਐ ਤੇਰੇ। ਤੂੰ ਤਾਂ ਬਹੁਤ ਭੋਲੀ ਐ।
ਬਾਬਾ ਜੀ, ਸੱਜੇ ਪਾਸੇ, ਸੱਜੇ ਪਾਸੇ ਲੈ shinder ਦਾ ਘਰ ਹੈਗਾ। ਲੈ ਕਲੈਣ ਹੀ ਦੇਖ ਲੈ, ਮੇਰੇ ਪੁੱਤ ਦਾ ਰਿਸ਼ਤੇ ਨਹੀਂ ਹੋਣ ਦਿੰਦੀ ਗੀ।
ਲੈ ਬੀਬੀ, ਕਰ ਦਈਏ ਤੇਰਾ ਹੱਲ, ਦਿਖਾ ਦਈਏ ਦਿਨੇ ਤਾਰੇ ਤੇਰੀ ਦੁਸ਼ਮਣ ਨੂੰ। ਰਿਸ਼ਤੇ ਦੀਆਂ ਲਾਈਨਾਂ ਲਾ ਦਾਂਗੇ ਬੀਬਾ, ਤੂੰ ਤਾਂ ਉਲਝਦੀ ਫਿਰੇਂਗੀ ਵੀ ਕਿਹਦਾ ਰਿਸ਼ਤਾ ਲਵਾਂ ਮੈਂ। ਨੌਕਰੀਆਂ ਵਾਲੀਆਂ ਕੀ, ਕੰਮ ਵਾਲੀਆਂ ਕੀ, ਵਾਧੂ ਆ ਜਾਣਗੀਆਂ।
ਬਸ ਮਾਤਾ, ਤੂੰ ਬਾਬੇ ਦੇ ਭਰੋਸਾ ਰੱਖੀ ਬਸ, ਬਾਬੇ ਬਹੁਤ ਪਹੁੰਚੇ ਹੋਏ ਨੇਗੇ, ਅੜੇ ਕੰਮ ਸਾਰੇ ਕਰ ਦਿੰਦੇ ਨੇ ਇਹ।
ਬਾਬਾ ਜੀ, ਕਦੋਂ ਉਹ ਮੇਰਾ ਮਾੜਾ ਕਰਦੀ ਆ, ਆਪਾਂ ਕਿਉਂ ਢਿੱਲ ਕਰੀਏ?
ਖਰਚਾ ਆਊਗਾ ਬੀਬੀ, ਅਸੀਂ ਵੀ ਭੰਡਾਰੇ ਕਰਾਉਣੇ ਹੁੰਦੇ ਆ।
ਬਾਬਾ, ਪੈਸੇ ਬਾਬਾ ਕਹਿੰਦੀ ਇੱਕੀ ਇੱਕੀ ਸੌ ਰੁਪਏ ਕਹਿੰਦੀ।
ਇੱਕੀ ਸੌ ਰੁਪਿਆ ਲੱਗੂਗਾ ਬੀਬਾ।
ਕੋਈ ਨਾ ਬਾਬਾ ਜੀ। ਲੈ ਚੰਗਾ ਬਾਬਾ ਜੀ।
ਸ਼ਾਂਤ ਰਹੀਂ ਬੀਬਾ, ਹੁਣ ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਬਾਬੇ ਆਪੇ ਹੀ ਸਾਂਭ ਲੈਣਗੇ। ਤੇਰੇ ਪੁੱਤ ਨੂੰ ਲੈਣਾ ਲਾ ਲਾਂਗੇ। ਬੋਲ ਭਗਤਾ ਚੀਨ ਟਪਾਕ ਬੋਲ ਭਗਤਾ ਚੀਨ ਟਪਾਕ ਚੀਨ ਟਪਾਕ ਚੀਨ ਟਪਾਕ।
ਡਮ ਡਮ। ਡਮ ਡਮ। ਡਮ ਡਮ। ਡਮ ਡਮ।
shinder ਦੇਖ ਲੈ, ਟੁੱਟ ਪੈਣੀ ਮੇਰੀ ਮਾੜਾ ਕਰਦੀ ਆ। ਦੇਖ ਲੈ ਜਵਾਨਾ ਕਿੰਨਾ ਮਾੜਾ ਆ ਗਿਆ। ਹੁਣ ਆਪੇ ਬਾਬਾ ਕਲਾਮਾਤ ਕਰੂਗਾ, ਦੇਖੀ ਸਹੀ ਹੁਣ ਕਿਵੇਂ ਭੱਜੀ ਫਿਰੂ shinder.
YouTube ਤੋਂ ਕੱਢ ਕੇ ਦੇਖਦੀ ਆਂ ਵੀ ਕਿਵੇਂ ਕਰਦੀਆਂ ਨੇ ਮੇਕਅਪ, ਬਹੁਤ ਆਉਂਦੀਆਂ ਨੇ ਇਹਦੇ ਤੇ, ਦੇਖਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਵੀ ਇੱਕ ਕਰੀਮ ਦੇ ਵਿੱਚ ਸੀਰਮ ਐਡ ਕਰਕੇ ਲਗਾਉਣ ਨਾਲ ਹੀ ਤੁਸੀਂ ਸਮਾਈਲ ਕਰਕੇ ਦੇਖਿਓ, ਤੁਹਾਡੇ ਗਲੋ ਆਉਣ ਲੱਗ ਜੂਗਾ ਫੇਸ ਤੇ, ਸਾਰੀ ਸਕਿਨ ਤੁਹਾਡੀ ਚਮਕੂਗੀ, ਬਹੁਤ ਸੋਹਣੀ ਚਮਕੂਗੀ, ਬਹੁਤ ਜ਼ਿਆਦਾ ਵਧੀਆ ਚਮਕ ਆਉਂਦੀ ਆ ਵੀ ਜਿਵੇਂ ਨੈਚੁਰਲ ਹੀ ਗਲੋ ਹੁੰਦੀ ਆ ਫੇਸ ਤੇ, ਵੀ ਕੋਈ ਆਪਾਂ ਹਨਾ ਮੇਕਅਪ ਨਹੀਂ ਕੀਤਾ ਐਵੇਂ ਲੱਗਦਾ ਹੁੰਦਾ, ਬਹੁਤ ਨੈਚੁਰਲ ਜੀ ਲੁੱਕ ਆਉਂਦੀ ਆ।
ਅੱਛਾ, ਉਹ ਲਾਉਣਾ ਪਹਿਲਾਂ। ਮੈਂ ਪਾਊਡਰ ਲਾ ਲੈਂਦੀ ਸੀ। ਹੂੰ ਇਹ ਲਿਪਸਟਿਕ ਮਾ ਮਗਰੋਂ ਲਾਉਂਦੀ ਆ, ਮੈਂ ਪਹਿਲਾਂ ਹੀ ਲਾ ਲੈਂਦੀ ਆ।
ਹਾਂਜੀ, ਇਸ ਤੋਂ ਬਾਅਦ ਆਪਾਂ ਕੰਸੀਲਰ ਯੂਜ਼ ਕਰਾਂਗੇ ਜੀ।
ਇਹਨੇ ਬਿੰਦੀ ਵੀ ਮਗਰੋਂ ਲਾਈ ਹੈ ਮੈਨੂੰ ਲੱਗਦਾ।
ਤਾਂ ਤੁਸੀਂ ਲਗਾ ਸਕਦੇ ਹੋ, ਬਟ ਮੈਂ ਆਈਲਾਈਨਰ ਥੋੜਾ ਜਿਹਾ ਵੀ ਲਗਾਓ ਹੀ ਨਾ, ਕਿਉਂਕਿ ਮੈਨੂੰ।
ਮੰਮੀ ਕੀ ਕਰਦੇ ਹੋ?
ਇਹ ਤਾਂ ਨਾ ਮੈਂ YouTube ਤੋਂ ਕੱਢ ਕੇ ਦੇਖਿਆ ਹੈਗਾ, ਇੰਨੇ ਸੋਹਣਾ ਮੇਕਅਪ ਕਰਦੀ ਹੈ, ਪੰਜਾਬੀ ਚ ਦੱਸਦੀ ਹੈ, ਸਾਰਾ ਕੁਝ ਸਮਝ ਆ ਗਈ ਮੈਨੂੰ।
ਕੀ ਦੇਖੇਗਾ? ਲੈ ਮੰਮੀ ਤੇ ਤਾਂ ਨਾ ਸਾਧਨ ਮੇਕਅਪ ਦਾ ਭੂਤ ਸਵਾਰ ਹੋਇਆ ਰਹਿੰਦਾ ਹੈਗਾ, ਹੋਰ ਕੋਈ ਕੰਮ ਨਹੀਂ।
ਆ ਖੇਤ ਕੰਮ ਕਰਨ ਲੱਗੇ ਸੀ, ਕੋਈ ਨਾ ਕੋਈ ਫੋਨ ਉਹਦੀ ਆ ਜਾਂਦਾ ਹੈਗਾ।
ਤੁਸੀਂ ਕਿਵੇਂ ਸਾਂਝਾ ਚੜਾਈ ਆਉਣੇ ਹੋ, ਕੀ ਗੱਲ ਹੈ?
ਉਹ ਫੋਨ ਆਇਆ ਸੀ, ਭੂਆ ਜੀ ਦੀ ਸੱਸ ਮਰ ਗਈ, ਤੂੰ ਤਿਆਰ ਹੋ ਜਾ, ਉੱਥੇ ਜਾਣਾ ਹੈਗਾ।
ਮੈਂ ਤਾਂ ਤਿਆਰ ਹੀ ਆ, ਮੇਰੇ ਤਾਂ ਸੁੱਤੀ ਸ਼ੂਟ ਪਾਇਆ ਵਧੀਆ, ਚੁੰਨੀ ਚੰਨੀ ਨਾਲ ਦੀ ਲਈ ਹੋਈ ਆ, ਮੈਂ ਤਾਂ ਹੀ ਚਲੀ ਜਾਊਂਗੀ, ਤਿਆਰ ਹੀ ਆ ਬਸ ਮੈਂ ਤਾਂ।
ਚੱਲ ਤੂੰ ਤਾਂ ਤਿਆਰ ਹੈ, ਮੰਮੀ ਨੂੰ ਕਹਿ ਦੇ ਉਹ ਤਿਆਰ ਹੋ ਜਾਣਗੇ।
ਕਹਿਦਾ ਨਹੀਂ। ਮੰਮੀ, ਭੂਆ ਜੀ ਦੀ ਸੱਸ ਮੁੱਕ ਗਈ, ਆਪਾਂ ਨੇ ਉੱਥੇ ਜਾਣਾ, ਤਿਆਰ ਹੋ ਜਾਓ।
ਸੂਟ ਤਾਂ ਮੇਰੇ ਵਧੀਆ ਪਾਇਆ, ਮੈਂ ਮਾੜਾ ਜਿਹਾ ਮੇਕਅਪ ਕਰ।
ਮੰਮੀ ਜਾਣਾ ਤਾਂ ਮਰਗ ਤੇ ਹੈ, ਇਹ ਥਾਂ ਤੇ ਜਾਂਦੇ ਮੇਕਅਪ ਕਰਦੇ ਹੁੰਦੇ ਆ, ਮਾੜਾ ਮੋਟਾ ਸੋਚ ਲਿਆ ਕਰੋ, ਸਿਆਣੇ ਬਹਿਣੇ ਹੋਗੇ।
ਮੰਮੀ ਇਹੋ ਜਿਹੇ ਥਾਂ ਤੇ ਜਾਂਦੇ ਮੇਕਅਪ ਕਰਦੇ ਹੁੰਦੇ ਨੇਗੇ?
ਨਹੀਂ, ਸੁਰਖੀ ਤਾਂ ਮੈਂ ਨਹੀਂ ਲਾਉਂਦੀ, ਮਾੜਾ ਜਿਹਾ ਫੋਸ ਪਾਊਡਰ ਜਿਹਾ ਤਾਂ ਲਾ ਲਾਂ।
ਮੰਮੀ ਫੋਸ ਨਹੀਂ, ਫੇਸ ਪਾਊਡਰ ਹੁੰਦਾ ਹੈਗਾ। ਚਲੋ ਖੜੇ ਹੋ ਚੱਲੀਏ।
ਜਾਣਾ ਵਗ ਚਲੋ ਯਾਰ, ਨਹੀਂ ਮੈਂ ਇਕੱਲੇ ਹੀ ਵਗ ਜਾਣਾ ਹੈਗਾ।
ਮੈਂ ਤਾਂ ਭਾਈ ਦੇਖ ਮੇਕਅਪ ਤੋਂ ਬਿਨਾਂ ਜਾਂਦੀ ਨਹੀਂ ਹੈਗੀ, ਉੱਥੇ ਲੋਕ ਕੀ ਕਹਿਣਗੇ। ਮੈਂ ਤਾਂ ਕਦੇ ਕਿਸੇ ਰਿਸ਼ਤੇਦਾਰੀ 'ਚ ਮੇਕਅਪ ਤੋਂ ਬਿਨਾਂ ਗਈ ਨਹੀਂ।
ਲੈ ਮੰਮੀ, ਇਹ ਕੀ ਗੱਲ ਹੋਈ?
ਵੀਰਪਾਲ, ਮੰਮੀ ਨੂੰ ਮੇਕਅਪ ਹੀ ਕਰੀ ਜਾਣ ਦੇ, ਚੱਲ ਆਪਾਂ ਚੱਲੀਏ ਯਾਰ, ਆਪਾਂ ਜਾ ਆਉਣੇ ਆਂਗੇ।
ਦੇਖ ਤਾਂ ਵੱਡਾ ਆਇਆ, ਜਾ ਫਿਰ।
ਆ ਜਾ ਵੀਰਪਾਲ, ਆਪਾਂ ਚੱਲੀਏ, ਬੋਲੀ ਜਾਣ ਦੇ।
ਇਹ ਬਾਹਲੇ ਦੁੱਖ ਦੇ ਸੁੱਖ ਦੇ ਜਾਣ ਵਾਲੇ ਹੋ ਗਏ, ਬੌਲੀ ਬਣਾ ਰੱਖੀ ਆ ਮੈਂ ਇਹਨਾਂ ਨੇ।
ਵੀਰਪਾਲ ਉਰੇ ਆ, ਮੇਰੀ ਗੱਲ ਸੁਣ ਯਾਰ।
ਕੀ ਹੈ ਜੀ?
ਪਰ ਮੰਮੀ ਦਾ ਕੁਛ ਨਾ ਕੁਛ ਤਾਂ ਆਪਾਂ ਨੂੰ ਕਰਨਾ ਪਊਗਾ, ਉਹ ਤਾਂ ਜਮੀ ਜਲੂਸ ਕੱਢੀ ਜਾਂਦੀ ਆ ਆਪਣਾ।
ਮੇਰੀ ਕਿਹੜਾ ਉਹ ਗੱਲ ਸੁਣਦੀ ਹੈ ਜੀ, ਮੇਰੀ ਨਹੀਂ ਮੰਨਦੀ ਮੁੰਦੀ ਉਹ।
ਫਿਰ ਹੋਰ ਹੁਣ ਆਪਾਂ ਕੀ ਕਰਾਂਗੇ? ਕੁਛ ਤਾਂ ਕਰਾਂਗੇ ਹੁਣ, ਕਿਸੇ ਬਾਹਰ ਜਾਣ ਜੋਗਰੇ ਨਹੀਂ ਹੈਗੇ, ਉਹ ਤਾਂ ਨਵੀਆਂ ਵਿਆਹੀਆਂ ਵਾਂਗੂ ਨਾ ਮੇਕਅਪ ਕਰਕੇ ਤੁਰ ਪੈਂਦੀ ਹੈ।
ਉਹਨੂੰ ਆਪ ਨੂੰ ਚਾਹੀਦਾ ਜੀ, ਇੰਨੀ ਉਮਰ ਹੋ ਰਹੀ ਹੈਗੀ, ਸਿਰ ਤੇ ਚਿੱਟੇ ਵਾਲ ਹੋ ਰਹੇ ਨੇਗੇ।
ਤੂੰ ਐਂ ਕਰ ਯਾਰ, ਮੰਮੀ ਦੀ ਨਾ ਮੇਕਅਪ ਵਾਲੀ ਕਿੱਟ ਲਿਆ ਚੱਕ ਕੇ।
ਨਾ ਨਾ ਬਾਬਾ ਗੁਰੂ, ਮੈਂ ਨਹੀਂ ਲਿਆਉਂਦੀ ਮੰਮੀ ਦੀ ਕਿੱਟ ਚੱਕ ਕੇ, ਮੰਮੀ ਮੈਨੂੰ ਜਾਨੋਂ ਮਾਰ ਦੂਗੀ।
ਚੱਲ ਤੂੰ ਐਂ ਕਰ ਯਾਰ, ਜਾਂ ਦੇਖ ਕੇ ਆ ਮੰਮੀ ਕੀ ਕਰੀ ਜਾਂਦੀ ਹੈਗੀ।
ਚੱਲ ਮੈਂ ਦੇਖ ਆਉਣੀ ਆ, ਪਰ ਮੈਂ ਕਿੱਟ ਕੁੱਟ ਨਹੀਂ ਚੱਕ ਕੇ ਲਿਆਉਂਦੀ।
ਲੈ ਮੰਮੀ ਤਾਂ ਸੁੱਤੀ ਪਈ ਆ ਹਨਾ, ਕਿੱਟ ਵੀ ਕੋਲੇ ਪਈ ਹੈਗੀ। ਲੈ ਮੈਂ ਚੱਕ ਹੀ ਲਵਾਂ। ਨਾ ਮੈਂ ਨਹੀਂ ਚੱਕਦੀ, ਆਪ ਹੀ ਲੈ ਜਾਣਗੇ, ਪਤਾ ਨਾ ਲੱਗ ਜੇ। ਮੰਮੀ ਤਾਂ ਸੁੱਤੀ ਪਈ ਹੈਗੀ।
ਫਿਰ ਤੂੰ ਕਿੱਟ ਚੱਕ ਲਿਆਉਂਦੀ ਨਾ।
ਮੇਕਅਪ ਵਾਲੀ ਕਿੱਟ ਸਰਾਣੇ ਪਈ ਹੈ।
ਫਿਰ ਤੂੰ ਚੱਕ ਲਿਆਉਂਦੀ।
ਲੈ ਮੈਂ ਕਿਵੇਂ ਚੱਕ ਲਿਆ? ਮੈਂ ਨਹੀਂ ਚੱਕ ਕੇ, ਪਹਿਲਾਂ ਤਾਂ ਮੈਂ ਚੱਕਦੀ ਸੀ, ਫਿਰ ਮੈਂ ਕਿਹਾ ਨਾ ਗੁ- ਬਾਬਾ ਗੁਰੂ ਮੈਨੂੰ ਤਾਂ ਉਹ ਜਾਨੋਂ ਮਾਰ ਦੂਗੀ, ਮੇਰੇ ਤਾਂ ਗਲ ਦਾ Rani ਹਾਰ ਬਣ ਜੂ, ਮੈਨੂੰ ਤਾਂ ਊਈਂ ਨਹੀਂ ਸਾਹ ਲੈਣ ਦਿੰਦੀ ਉਹ।
ਮੈਂ ਲਿਆਉਣਾ ਚੱਕ ਕੇ।
ਜਾਂ ਤੁਸੀਂ ਚੱਕ ਲਿਓ।
ਸੁੱਤੀ ਪਈ ਆ ਕਮਲੀ ਜੀ ਨੂੰ ਐ ਸੀ ਚੱਕ ਲਿਆ ਮਾਂ ਬੁੱਝ ਕਦੇ ਨੂੰ ਪਤਾ ਲੱਗਦਾ। ਮੈਂ ਵੜਦਾ ਇਹਦਾ ਫਾਹਾ, ਹੁਣ ਦੇਖਾਂ ਇਹ ਕਿੱਥੋਂ ਕਰੂਗੀ ਮੇਕਅਪ, ਜਲੂਸ ਕੱਢ ਰੱਖਿਆ ਹੈਗਾ।
ਬਾਹਰ ਕਿਉਂ ਸਿੱਟਤੀ ਜੀ ਕਿੱਟ?
ਉਹ ਪਰੇ ਫਾਹਾ ਵੱਢਿਆ, ਜੇ ਮੰਮੀ ਨੂੰ ਪਤਾ ਲੱਗਿਆ ਤਾਂ ਇੱਥੋਂ ਫੇਰ ਖੋਹ ਲੈਂਦੀ ਉਹ, ਫੇਰ ਉਹੀ ਜਲੂਸ ਕੱਢੀ ਜਾਂਦੀ, ਲਾਈ ਜਾਂਦੀ ਮੇਕਅਪ। ਪਰੇ ਆਪੇ ਚੱਕ ਲੂਗਾ ਕੋਈ, ਨਿਬੜਿਆ ਕੰਮ।
ਮੰਮੀ ਤਾਂ ਹੁਣ ਵੀ ਮੈਨੂੰ ਕਹੂਗੀ ਵੀ ਮੇਕਅਪ ਵਾਲੀ ਕਿੱਟ ਤੈਂ ਹੀ ਚੱਕੀ ਹੈ।
ਤੂੰ ਬੋਲੀ ਨਾ, ਆਪ ਹੀ ਬੋਲ ਕੇ ਹਟ ਜੂਗੀ ਮੰਮੀ। ਚੱਲ ਯਾਰ ਗਰਮੀ ਵਾਲੀ ਆਪਾਂ ਚੱਲੀਏ।
ਚਲੋ।
ਬੂਵੇ ਮੈਂ ਮਰ ਜਾ, ਕਿਹਨੇ ਟੂਣਾ ਕਰਤਾ? ਮੇਕਅਪ ਦਾ ਸਮਾਨ ਪਿਆਗਾ, ਲੈ ਪਤਾ ਹੀ ਨਹੀਂ, ਤਈਆਂ ਤਾਂ ਮੇਰੇ ਪੁੱਤ ਨੂੰ ਰਿਸ਼ਤਾ ਨਹੀਂ ਹੋ ਰਿਹਾ। ਬੇਗੋਗੀ ਬੇਗੋਗੀ,
ਕੀ ਹੋ ਗਿਆ ਮੰਮੀ?
ਆਹ ਪਤਾ ਨਹੀਂ ਕਿਹਦਾ ਬੇੜਾ ਵਹਿ ਗਿਆ, ਦੇਖ ਟੂਣਾ ਕਰ ਗਿਆ। ਪਤਾ ਨਹੀਂ ਕਿਹੜੇ ਨੰਦ ਦਿੰਦੇ ਨੇਗੇ, ਸਾਹਮਣੇ ਮੱਥੇ ਦੇ ਦੇਣ ਰੁਪਈਆ ਫੜਾ ਦੇਣ ਆਪਾਂ ਨੂੰ। ਸੱਪ ਲੜ।
ਮੰਮੀ ਕਿਹਨੇ ਕਰਤਾ ਇਹ?
ਪਤਾ ਹੀ ਨਹੀਂ ਪੁੱਤ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਸੰਭਰਨ ਆਈ ਸੀ, ਪਤਾ ਨਹੀਂ ਕਿਹੜੀ ਹਰਾਮਣ ਕਰਕੇ ਵਗ ਗਈ। ਆਂਢ ਗੁਆਂਢ ਕਰਦਾ ਹੈਗਾ, ਹੋਰ ਕੀ ਬਾਹਰੋਂ ਆ ਕੇ ਤੀਜਾ ਬੰਦਾ ਕਰਦਾਗਾ। ਇਹਦੀ shinder ਨੇ ਵੇੜਾ ਬੈਠਾ ਹੋਊਗਾ। ਨਹੀਂ ਸ਼ਿੰਦਰੇ, ਬਾਹਰ ਨਿਕਲ ਲਿਆ ਇੱਧਰ।
ਕੌਣ ਬਾਹਰ ਚੀਕਾਂ ਜਿਹੀਆਂ ਮਾਰੀ ਜਾਂਦਾ ਯਾਰ? ਵੀਰਪਾਲਾ, ਮੰਮੀ ਆ ਬਾਹਰ ਦੇਖੋ ਯਾਰ ਕੌਣ ਰੌਲਾ ਪਾਈ ਜਾਂਦਾ ਹੈਗਾ, ਆਇਓ। ਕਿਉਂ ਚਾਚੀ ਕਿਉਂ ਚੀਕਾਂ ਮਾਰੀ ਜਾਂਦੀ ਐ, ਕੀ ਹੋ ਗਿਆ?
ਮੈਥੋਂ ਕਿਉਂ ਪੁੱਛ ਦਾਂਗਾ, ਆਪਦੀ ਮਾਂ ਨੂੰ ਪੁੱਛ।
ਨਾ ਮੈਂ ਕੀ ਕਰਤਾ ਕੁੜੇ, ਤੂੰ ਉੱਚੀ ਉੱਚੀ ਗਾਲਾਂ ਕੱਢੀ ਜਾਂਦੀ ਐ?
ਨੀ ਬਾਲੀਏ ਚਲਾਕਣੇ, ਨਾਲੇ ਤਾਂ ਹੁਣ ਭੋਲੀ ਬਣਦੀ ਆ, ਨਾਲੇ ਕਿੰਨੀਆਂ ਚਲਾਕੀਆਂ ਖੇਡਦੀ ਆ। ਦੇਖ ਕਵੇਂ ਕਰਦੀ ਆ, ਕਵੇਂ ਤੈਨੂੰ ਕੁਛ ਪਤੀ ਨਹੀਂ ਹੁੰਦਾਗਾ।
ਨੀ ਤੂੰ ਗੱਲ ਤਾਂ ਦੱਸ, ਕੀ ਗੋਲ ਮੋਲ ਜੀਆਂ ਗੱਲਾਂ ਕਰਦੀ ਐ?
ਨੀ ਟੂਣੇ ਕਰਦੀ ਏ, ਕਵੇਂ ਤੈਨੂੰ ਐਂ ਲੱਗਦਾ ਵੀ ਕਵੇਂ ਕੁਛ ਪਤੀ ਨਹੀਂਗਾ, ਮੇਰੇ ਬਾਰ ਚ ਟੂਣੇ ਕਰਦੀ ਆ।
ਹੈਂ ਟੂਣਾ?
ਨਹੀਂ ਮੈਂ ਕੀ ਕਰਨਾ ਟੂਣਾ ਕਰਕੇ?
ਨਹੀਂ ਆਪਦੀ ਤਾਂ ਨੂੰਹ ਨਾਲ ਤੇਰੀ ਬਣਦੀ ਨੀਗੀ, ਉਹਦਾ ਤਾਂ ਸਾਰਾ ਦਿਨ ਚਮੜਾ ਪੱਟੀ ਜਾਂਦੀ ਆ, ਆਹ ਮੰਜੇ 'ਚ ਪਈ ਰਹਿੰਦੀ ਆ, ਮੇਰੇ ਪੁੱਤ ਨੂੰ ਰਿਸ਼ਤਾ ਨਹੀਂ ਹੋਣ ਦਿੰਦੀ।
ਨਹੀਂ ਬੂ ਮੈਂ ਮਰ ਜਾ, ਕਿੰਨੀ ਭਕਾਈ ਮਾਰਦੀ ਐ। ਮੇਰੇ ਕੰਨੀ ਤੇ ਇੱਕ ਛੱਡ ਦੋ ਕਰ ਲੈ ਉਹਦੇ ਪੁੱਤ ਦੇ ਵਿਆਹ। ਇਹ ਤੈਨੂੰ ਵੀ ਪਤਾ ਲੱਗੇ ਵੀ ਨੂੰਹਾਂ ਨਾਲ ਕਿਵੇਂ ਕੱਟੀਦਾ।
ਚਾਚੀ, ਤੇਰੇ ਕੋਲੇ ਕੀ ਸਬੂਤ ਹੈ ਵੀ ਮੇਰੀ ਮਾਂ ਨੇ ਟੂਣਾ ਕੀਤਾ ਹੈਗਾ?
ਆਹ ਦੇਖ ਵੇ, ਮੇਕਅਪ ਵਾਲੀ ਕਿੱਟ ਤੇਰੀ ਬਹੂ ਕੋਲੋਂ ਦੇਖੀ ਸੀ ਮੈਂ।
ਇਹ ਕਿੱਟ ਤਾਂ ਸਾਡੀ ਹੈ ਪਰ।
ਦੇਖ ਲੈ ਸ਼ਿੰਦਰੇ, ਤੇਰਾ ਪੁੱਤ ਵੀ ਮੰਨ ਗਿਆ, ਹੁਣ ਤੂੰ ਵੀ ਮੰਨ ਜਾ।
ਚਾਚੀ, ਇਹ ਅਸੀਂ ਟੂਣਾ ਨਹੀਂ ਕੀਤਾ, ਇਹ ਤਾਂ।
ਮੁੰਡਿਆ, ਬੁੜੀਆਂ ਦੀਆਂ ਗੱਲਾਂ ਵਿੱਚ ਨਾ ਬੋਲ।
ਇਹ ਤਾਂ ਚਾਚੀ ਕੋਈ ਤੁਹਾਨੂੰ ਗਲਤ ਫਹਿਮੀ ਹੋਈ ਐ।
ਵੀਰਪਾਲ, ਮੈਂ ਨਿਆਣੀ ਨਹੀਂ, ਮੈਂ ਵੀ ਦੁਨੀਆ ਦੇਖੀ ਆ, ਆ ਚਿੱਟੇ ਊਂ ਹੀ ਨਹੀਂ ਆਏ।
ਨਹੀਂ ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਟੂਣੇ ਵਾਲੀ ਕਹਿਣ ਦੀ? ਆ ਜਾ, ਨਹੀਂ ਤੈਨੂੰ ਘੰਟਾ ਹੋ ਗਿਆ ਬੋਲਦੀ ਨੂੰ, ਤੇ ਤੂੰ ਘੰਟਾ ਹੋਇਆ ਤਾਂ
ਨੀ ਲੱਕੜ ਕਰਦੀ ਆ ਉਹ।
ਕਿਉਂ ਜਲੂਸ ਕੱਢਿਆ ਮਾਂ?
ਤੜਕੇ ਦੀ ਲੱਗੀ ਹੈਗੀ।
ਬਸ ਚਾਚੀ, ਸਿਆਣੀਆਂ ਬਿਆਣੀਆਂ ਹੁੰਦੀਆਂ ਸੋਹਣੀਆਂ ਲੱਗਦੀਆਂ
ਆਇਆ ਤੂੰ ਘਰੇ ਚੱਲ ਬਸ।
ਜਲੂਸ ਕੱਢ ਰੱਖਿਆਗਾ ਸਾਡੇ ਬਾਹਰ ਚ ਟੂਣੇ ਕਰਦੀ ਆ, ਹਜੇ ਢਾਉਣ ਆਉਂਦੀ ਆ ਸਾਨੂੰ ਘਰੇ।
ਕੀ ਚੱਜ ਕਰਦੀ ਐ।
ਮੈਂ ਇੱਕ ਵਾਰੀ ਸੁਣਿਆ ਸੀਗਾ, ਕਹਿੰਦੇ ਇੱਕ ਬਾਬਾ ਹੈਗਾ, ਬਾਹਲੀਆਂ ਕਰਨੀਆਂ ਵਾਲਾ ਉਹ, ਸਭ ਕੁਝ ਕਰਦਾ ਉਹ। ਮੈਂ ਉਹਦੇ ਕੋਲ ਜਾ ਕੇ ਨਾ ਹੁਣ ਸੱਚੀ ਟੂਣਾ ਕਰਾਉਂਗੀ, ਇਹਨੂੰ ਦਿਖਾਉਂ ਤਾਰੇ ਮੇਰੇ ਤੇ ਲਾਉਂਦੀ ਆ ਇਲਜ਼ਾਮ। ਹੁਣ ਮੈਂ ਬਲਜੀਤ ਨੂੰ ਨਾ ਸੱਚੀ ਨਹੀਂ ਛੱਡਦੀ ਹੈਗੀ, ਜਿਹੜੇ ਤੇ ਮੇਰੇ ਤੇ ਇਹ ਝੂਠੇ ਇਲਜ਼ਾਮ ਜੇ ਲਾਉਂਦੀ ਹੈ ਨਾ। ਕਿਤੇ ਅਵਤਾਰ ਤੇ ਵੀਰਪਾਲ ਨੂੰ ਨਾ ਪਤਾ ਲੱਗ ਜੇ। ਮੈਂ ਵਗ ਜਾਂ ਛੇਤੀ।
ਆਓ ਮਾਤਾ ਜੀ ਆਓ।
ਵੇ ਮੈਨੂੰ ਮਾਤਾ ਨਹੀਂ ਕਹਿਣਾ, ਮੈਨੂੰ ਭੈਣ ਜੀ ਕਹੋ। ਮੈਂ ਐਡੀ ਬੁੜੀ ਨਹੀਂ ਹੋਈ ਹੈਗੀ ਅਜੇ।
ਤੁਸੀਂ ਕਹੋ ਤਾਂ ਸ਼੍ਰੀ ਦੇਵੀ ਕਹਿ ਦਿੰਨੇ ਆ ਜੀ।
ਹੈਗੀ ਤਾਂ ਮੈਂ ਸ੍ਰੀ ਦੇਵੀ ਵਰਗੀ ਹੋਈ ਆ, ਪਰ ਘਰ ਦੀ ਕਬੀਲਦਾਰੀ ਨੇ ਰੋਲ ਕੇ ਰੱਖਤੀ। ਮੈਂ ਤਾਂ ਨਾ ਘਰੇ ਬਾਹਰ ਹੀ ਦੁਖੀ ਆ।
ਅੱਛਾ ਦੱਸ ਭਾਈ, ਕਿਵੇਂ ਦੁਖੀ ਐ ਤੂੰ?
ਬਾਬਾ ਸਾਡੇ ਨੇ ਗਵਾਂਢਣ ਹੈ ਬਲਜੀਤ, ਟੂਣਾ ਤਾਂ ਕਿਸੇ ਨੇ ਹੋਰ ਕਰਿਆ, ਮੇਰੇ ਤੇ ਉਹੀ ਝੂਠਾ ਇਲਜ਼ਾਮ ਲਾਤਾ ਉਹਨੇ।
ਬਹਿ ਜਾ ਬੀਬਾ, ਦੱਸ ਫਿਰ ਕੀ ਹੱਲ ਕਰ ਦਈਏ?
ਹੁਣ ਨਾ ਤਾਂ ਬਾਬਾ ਮੇਰਾ ਲਾਤਾ ਉਹਨੇ ਵੀ ਟੂਣਾ ਕਰਕੇ ਗਈ ਹੈ। ਹੁਣ ਮੈਂ ਸੱਚੀ ਹੀ ਟੂਣਾ ਕਰਨਾ ਚਾਹੁੰਦੀ ਆ। ਬਾਬਾ ਕੋਈ ਇਹੋ ਜਿਹਾ ਮੰਤਰ ਪੜ੍ਹ, ਉਹਦਾ ਕੋਈ ਕੰਮ ਨਾ ਬਣੇ।
ਪੰਜ ਹਜ਼ਾਰ ਰੁਪਿਆ ਲੱਗੂ ਬੀਬਾ, ਕੰਮ ਤੇਰਾ ਕਰ ਦਾਂਗੇ। ਟੂਣਾ ਐਸਾ ਕਰੂੰ ਤਸੱਲੀਆਂ ਹੋ ਜਾਣਗੀਆਂ ਉਹਦੀਆਂ। ਪੰਜ ਹਜ਼ਾਰ ਰੁਪਿਆ ਲੱਗਣਾ ਹੈ। ਧੁਰ ਭੇਜਣੀ ਹੈ ਦਰਗਾਹ ਗੱਲ ਤੇਰੀ।
ਬਾਬਾ ਉਹ ਮੁੰਡਾ ਵਿਆਹੁਣ ਨੂੰ ਫਿਰਦੀ ਐ, ਮੇਰੀ ਤਾਂ ਇੱਕੋ ਹੀ ਫਰਿਆਦ ਐ, ਉਹਦੇ ਮੁੰਡੇ ਨੂੰ ਰਿਸ਼ਤਾ ਨਾ ਹੋਵੇ।
ਲੈ ਬੀਬਾ, ਹੱਲ ਤੇਰਾ ਕਰ ਦਿੰਨੇ ਆ। ਲੈ ਬੀਬਾ, ਹੱਲ ਤੇਰਾ ਹੋ ਜੂਆ। ਸੱਤ ਰੋੜੀਆਂ ਲੈ ਜਾ, ਉਹਨਾਂ ਦੇ ਘਰੇ ਪਹੁੰਚਦੀਆਂ ਕਰਦੀ, ਕਿਵੇਂ ਮਰਜੀ ਸਿੱਟੀ।
ਠੀਕ ਹੈ ਬਾਬਾ।
ਲਿਆਓ ਮਾਤਾ ਪੇਟਾ।
ਹਾਏ ਬੂ ਮੈਂ ਮਰ ਜਾਂ, ਇਹ ਤਾਂ ਬਾਬਾ ਮਰਨ ਜੋਗਾ ਮੇਰੇ ਤੇ ਟੂਣਾ ਕਰੀ ਜਾਂਦਾ। ਤਾਂ ਮੈਂ Gogi ਨੂੰ ਫੋਨ ਕਰਾਂ ਵੀ ਤੇਰੀ ਚਾਚੀ ਤੇ ਨਾ ਆਪਣੇ ਤੇ ਟੂਣਾ ਕਰੀ ਜਾਂਦੀ ਹੈ।
ਹੈਲੋ, ਹਾਂ Gogi ਪੁੱਤ, ਦੇਖੀ ਆਪਣੇ ਤੇ ਤੇਰੀ ਚਾਚੀ ਆਪਣੇ ਤੇ ਟੂਣਾ ਕਰਾਈ ਜਾਂਦੀ ਆ। ਹਾਂ, ਇੱਥੇ ਆ ਬੋਰਡ ਥੱਲੇ ਆ ਰਿਹਾ ਕਿਹੜਾ ਬਾਬਾ, ਉਹਦੇ ਕੋਲੇ ਬੈਠੀ ਆ। ਹਾਂ, ਛੇਤੀ ਲੈ ਕੇ ਆਇਆ, ਨਾਲੇ ਉਹਦੇ ਮੁੰਡੇ ਨੂੰ ਚੜਾਇਆ ਦਿਖਾਵਾਂਗੇ ਆਪਾਂ। ਠੀਕ ਆ, ਛੇਤੀ ਆਈ ਚੰਗਾ।
ਕੰਮ ਪੂਰਾ ਵਧੀਆ ਕਰਕੇ ਦਿੱਤਾ ਮਾਤਾ।
ਲੈ ਬਾਬਾ, ਪੰਜ ਹਜ਼ਾਰ ਗਿਣ ਲੈ।
ਬੋਲ ਭਗਤਾ, ਚੀਂਟ ਪਾਕ।
ਡਮ ਡਮ।
ਚੀਂਟ ਪਾਕ।
ਡਮ ਡਮ।
ਚੀਂਟ ਪਾਕ।
ਡਮ ਡਮ।
ਲੈ ਮਾਤਾ, ਹੱਲ ਹੋ ਜੂ ਤੇਰਾ, ਘਰੇ ਪਹੁੰਚ।
ਅਵਤਾਰ, ਅਵਤਾਰ, ਆਈ ਮੇਰੇ ਨਾਲ ਚੱਲ ਯਾਰ।
Gogi, ਕੀ ਗੱਲ ਹੋ ਗਈ?
ਉਹ ਵੀਰਪਾਲ, ਤੈਨੂੰ ਆ ਕੇ ਦੱਸਦੇ ਆਂ ਅਸੀਂ। ਆ ਜਾ ਮਾੜਾ ਜਿਹਾ, ਛੇਤੀ ਚੱਲ।
ਹਾਂ, ਕੀ ਗੱਲ ਆ ਉਹ ਬੂਬਣਿਓ, ਕੀ ਮਖੌਲ ਬਣਾਇਆ ਤੁਸੀਂ? ਹਾਂ ਮਾਤਾ, ਤੂੰ ਕੀ ਕਰਦੀ ਐ ਇੱਥੇ ਨਾ ਬੂਬਣਿਆਂ ਕੋਲੇ?
Gogi, ਆਪਣੇ ਵੀ ਪੈਸੇ ਕਢਾ, ਇੱਕੀ ਸੌ ਰੁਪਇਆ ਮੈਨੂੰ ਵੀ ਚੂਨਾ ਲਾ ਗਿਆ ਤਾਂ।
ਆ ਓਏ ਥੱਲੇ।
ਓਏ ਭਸਮ ਕਰ ਦੇਣਾ ਹੀ ਮੈਂ।
ਇੱਧਰ ਦੇ ਪੈਸੇ ਤੂੰ। ਮਾਤਾ, ਤੂੰ ਇਹਨਾਂ ਦੇ ਠੱਗਾਂ ਦੇ ਡਿੱਕੇ ਕਿੱਧਰੋਂ ਚੜ ਗਈ?
ਉਹ ਤੂੰ ਏ ਕਿਸੇ ਚੰਗੇ ਘਰ ਦਾ ਧੀ ਪੁੱਤ ਲੱਗਦਾਂਗਾ, ਇਹਨਾਂ ਮਗਰ ਫਿਰਦਾ ਹੈ?
ਭਸਮ ਕਰ ਦੇਣਾ ਹੀ ਮੈਂ। ਸ਼ਰਾਬ ਮਿਲਣਗੇ ਤੁਹਾਨੂੰ, ਕਰਾਂਗੇ ਹੱਲ ਤੁਹਾਡਾ।
ਹੁਣ ਨਹੀਂ ਇਹ ਸਾਲੇ ਬੂਬਣੇ ਆਪਣੇ ਪਿੰਡ ਆਉਂਦੇ ਕਦੇ ਵੀ।
ਹਾਂ, ਇਹਨਾਂ ਦਾ ਚੰਗਾ ਹੋ ਗਿਆ ਕੰਮ।
ਬਾਬਾ, ਮੇਰਾ ਚਿੱਟਾ ਪਰਨਾ ਵੀ ਡਿੱਗ ਗਿਆ ਉੱਥੇ।
ਉਹ ਮਗਰ ਪਰਨਿਆਂ ਦੀ ਪਈ ਐ ਤੈਨੂੰ, ਸਾਰੇ ਪੈਸੇ ਉੱਥੇ ਹੀ ਰਹਿ ਗਏ, ਪੈਸੇ ਖੋ ਕੇ ਲੈ ਗਏ, ਜੇਬ ਚੋਂ ਕੱਢ ਕੇ ਲੈ ਗਏ।
ਤੂੰ ਤਾਂ ਆਪ ਪਹਿਲੀ ਉਤਰਲੀ ਜੇਬ 'ਚ ਪਾ ਰੱਖੇ ਸੀਗੇ।
ਤੂੰ ਆਹ ਐਡਾ ਸਰੀਰ ਬਣਾਇਆ, ਕੰਮ ਨਹੀਂ ਲੈਣਾ, ਉਹਦੇ ਮੰਗਰ ਪੈ ਜਾਂਦਾ ਨਾ।
ਆਹ ਮਗਰ ਪੈ ਜਾਂਦਾ, ਡਾਂਗ ਚੱਕੀ ਫਿਰਦਾ ਸੀ ਉਹ।
ਕੁੱਟ ਪਵਾਤੀ ਸੀਗੀ।
ਆ ਨਾਲੇ ਚੱਪਲ ਮਾਰੀ ਟੂਹੀ 'ਚ।
ਤੂੰ ਮੰਮੀ ਇੱਥੇ ਹੀ ਕਰਨ ਆਈ ਸੀਗੀ?
ਪੁੱਤ, ਇਹ ਤਾਂ ਸਾਡੇ ਤੇ ਟੂਣਾ ਕਰਾਉਣ ਆਈ ਸੀ।
ਮੰਮੀ, ਤੂੰ ਫਿਰ ਇੱਕੀ ਸੌ ਰੁਪਇਆ ਕਿਉਂ ਦਿੱਤਾ?
ਪੁੱਤ, ਤੇਰਾ ਰਿਸ਼ਤਾ ਨਾ ਸਿਰੇ ਨਹੀਂ ਚੜਦਾ ਸੀ, ਮੈਂ ਤਾਂ ਤਾਂ ਤਲ ਲਈ ਭਰਦੀ ਫਿਰਦੀ ਸੀ।
ਉਹ ਮੰਮੀ, ਇਹਨੇ ਥੋੜੀ ਸਾਕ ਕਰਾਉਣਾ ਸੀ, ਜਿੱਦੇ ਹੋਣਾ ਹੋਇਆ ਆਪੀ ਹੋ ਜੂ।
ਇਹ ਤਾਂ ਮੰਮੀ ਠੱਗ ਹੁੰਦੇ ਆ, ਤੁਸੀਂ ਇੱਥੇ ਹੀ ਕਰਨ ਆਈਆਂ ਸੀਗੀਆਂ। Gogi, ਉਹ ਟੂਣਾ ਨਹੀਂ ਸੀਗਾ, ਉਹ ਤਾਂ ਵੀਰਪਾਲ ਦਾ ਸੁਰਖੀ ਪਾਊਡਰ ਸੀਗਾ। ਮੇਰੀ ਮੰਮੀ ਉਹ ਲਿਪੀ ਜਾਂਦੀ ਰਹਿੰਦੀ ਸੀਗੀ, ਮੈਂ ਅੱਕੇ ਨੇ ਬਾਹਰ ਚਲਾ ਕੇ ਮਾਰਿਆ ਸੀ ਯਾਰ।
ਅੱਛਾ, ਫਿਰ ਆਪਾਂ ਨੂੰ ਤਾਂ ਉਹੀ ਲੜਾਤਾ ਸੀਗਾ ਨਾ ਟੂਣੇ ਨੇ।
ਇਹ ਤਾਂ ਹੈ, ਪਤਾ ਹੀ ਨਹੀਂ ਸੀਗਾ ਸਾਨੂੰ,
ਆਪਾਂ ਉਹੀ ਲੜੀ ਗਏ।
ਹੋਰ।
ਉਹੀ ਲੜੀ ਗਏ ਆਪਾਂ ਤਾਂ।